ਦੀਪ ਸਿੱਧੂ ਦਾ ਕਤਲ ਹੁੰਦਾ, ਦੀਪ ਸਿੱਧੂ ਕਤਲ ਹੁੰਦਾ, ਸੜਕ ਹਾਦਸਾ ਦਿਖਾਇਆ ਜਾਂਦਾ। ਬਹੁਤ ਸਾਰੇ ਜਿਹੜੇ ਹੁਣ ਉਹਨਾਂ ਨੂੰ ਸ਼ਰਮ ਆ ਰਹੀ ਹੋਏਗੀ ਜਿਨ੍ਹਾਂ ਨੇ ਪ੍ਰੋਗਰਾਮ ਵੀ ਕੀਤੇ ਨੇ ਕਿ ਦੀਪ ਸਿੱਧੂ ਤਾਂ ਜੀ ਸੜਕ ਹਾਦਸੇ ਦੇ ਵਿੱਚ ਮਾਰਿਆ ਗਿਆ, ਆਹ ਚੱਕੋ ਰੀਨਾ ਰਾਏ। ਰੀਨਾ ਰਾਏ ਕੋਲੋਂ ਵੀ ਜਿਹੜੀ ਅਮਰੀਕਾ ਦੀ ਗਵਰਨਮੈਂਟ ਆ ਪੁੱਛਗਿੱਛ ਕਰ ਸਕਦੀ ਹੈ ਤੇ ਕਰਨੀ ਚਾਹੀਦੀ ਵੀ ਹੈ, ਕਿਉਂਕਿ ਇਹ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਜਾਂ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਹੈ ਇਹ ਪਿੱਛੇ ਜੁੜੀ ਹੋਈ ਹੈ। ਇਹਦੇ ਨਾਲ ਦੀਪ ਸਿੱਧੂ ਦਾ ਕਤਲ ਹੈ ਜਿਹੜਾ ਉਹ ਜੁੜਿਆ ਹੋਇਆ। ਉਹਦੇ ਜਿਹੜੇ ਪਲੈਨਰ ਨੇ, ਉਹ ਘਟਨਾ ਨੂੰ ਅੰਜਾਮ ਦੇਣ ਵਾਲੇ ਜਿਹੜੇ ਲੋਕ ਨੇ, ਉਹੀ ਲੋਕ ਨੇ ਜਿਹੜੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਨ ਵਾਲੇ ਨੇ, ਉਹੀ ਲੋਕ ਨੇ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਰਚ ਰਹੇ ਨੇ। ਸੋ ਜੇ ਰੀਨਾ ਰਾਏ ਵੱਲੋਂ ਜੋ ਕੁਝ ਕਿਹਾ ਗਿਆ, ਮੀਡੀਆ ਦੇ ਸਾਹਮਣੇ ਕੀਤਾ ਗਿਆ ਜਾਂ ਦੁੱਕੀ ਤਿੱਕੀ ਜਿਹੜੇ YouTube channel ਨੇ ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਉਸ ਵੱਲੋਂ ਜੋ ਕਿਹਾ ਗਿਆ, ਅਸੀਂ ਤਾਂ ਉਸ ਬਾਰੇ ਪਹਿਲਾਂ ਤੋਂ ਹੀ ਸ਼ੱਕ ਪ੍ਰਗਟ ਕਰਦੇ ਹਾਂ। ਅਸੀਂ ਤਾਂ ਉਹਦੇ ਉੱਤੇ ਪਹਿਲਾਂ ਹੀ ਉਂਗਲ ਰੱਖਦੇ ਹਾਂ ਕਿ ਇਹ ਗੱਲ ਜਿਹੜੀ ਹੈ ਜੱਚਦੀ ਨਹੀਂ, ਇਹ ਗੱਲ ਬਿਲਕੁਲ ਜਿਹੜਾ ਘਟਨਾਕ੍ਰਮ ਹੋਇਆ ਉਹਦੇ ਤੋਂ ਉਲਟ ਹੈ। ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦਾ ਜਿਹੜਾ ਭਰਾ, ਉਹਦੇ ਵੱਲੋਂ ਕਾਹਲੀ ਦੇ ਵਿੱਚ ਜਿਹੜਾ ਹੈ ਦੀਪ ਸਿੱਧੂ ਦਾ ਜਿਹੜਾ ਸੰਸਕਾਰ ਕੀਤੇ ਜਾਣਾ, ਉਹਦੇ ਤੇ ਵੀ ਅਸੀਂ ਉਂਗਲ ਰੱਖਦੇ ਹਾਂ, ਸ਼ੱਕ ਪ੍ਰਗਟ ਹੁੰਦਾ। ਬਹੁਤ ਸਾਰੇ ਸਿੱਖ ਜਿਹੜੇ ਵੀਰ ਨੇ ਉਹਨਾਂ ਨੇ ਉਸ ਵੇਲੇ ਸਵਾਲ ਚੁੱਕੇ ਸਨ ਤੇ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹਦੇ ਉੱਤੇ ਵੀ ਸਵਾਲ ਚੁੱਕੇ ਸਨ ਤੇ ਉਸ ਧਿਰ ਵੱਲੋਂ ਪੋਸਟਮਾਰਟਮ ਕੀਤਾ ਗਿਆ, ਉਸ ਧਿਰ ਵੱਲੋਂ ਉਸ ਸਾਰੇ ਮਾਮਲੇ ਦੀ ਤਹਿਕੀਕਾਤ ਕੀਤੀ ਗਈ ਜਿਸ ਨੇ ਉਹ ਕਤਲ ਕੀਤਾ, ਉਹ ਕਿਸ ਤਰ੍ਹਾਂ ਠੀਕ ਹੋ ਸਕਦੇ ਨੇ। ਸੋ ਐਸੇ ਤਰ੍ਹਾਂ ਅਸੀਂ ਦੇਖੀਏ ਕਿ ਸਿੱਧੂ ਮੂਸੇਵਾਲੇ ਦਾ ਕਤਲ ਹੈ ਉਸ ਤੋਂ ਬਾਅਦ, ਤੇ ਉਹ ਤਾਂ ਇੱਕ ਜੇਲ੍ਹ ਦੇ ਵਿੱਚ ਬੈਠਾ ਹੋਇਆ ਵਿਅਕਤੀ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਡ ਵੈਪਨਸ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਕਤਲ ਕਿਵੇਂ ਕਰ ਸਕਦਾ? ਕਰਵਾ ਵੀ ਨਹੀਂ ਸਕਦਾ, ਕਿਉਂਕਿ ਜੇਲ੍ਹ ਤੋਂ ਜਾਣ ਵਾਲੀ ਹਰ ਕਾਲ ਜਾਂ ਜੇਲ੍ਹ ਦੇ ਵਿੱਚ ਜਿਹੜੇ ਉਹ ਫੋਨ ਵਰਤੇ ਜਾਂਦੇ ਨੇ ਗੈਂਗਸਟਰਾਂ ਵੱਲੋਂ, ਉਹ ਕਾਲਾਂ ਸਾਰੀਆਂ ਇੰਟਰਸੈਪਟ ਹੁੰਦੀਆਂ ਨੇ, ਉਹ ਰਿਕਾਰਡ ਹੁੰਦੀਆਂ ਨੇ, ਉਹ ਪਤਾ ਲੱਗ ਜਾਂਦਾ ਕਿਹਨੇ ਕੀ ਗੱਲ ਕੀਤੀ ਹੈ, ਕੀ ਕਾਲ ਕੀਤੀ ਹੈ, ਕਿਸ ਨੂੰ ਕਾਲ ਕੀਤੀ ਹੈ। ਸੋ ਇਹ ਪੋਸੀਬਲ ਨਹੀਂ। ਜੇ ਪੋਸੀਬਲ ਹੈ ਤਾਂ ਹੁਣ ਤੱਕ ਉਹ ਸਾਰਿਆਂ ਨੇ ਫੜੇ ਜਾਣਾ ਸੀਗਾ, ਠੀਕ ਹੈ ਨਾ। ਸੋ ਕੇਂਦਰੀ ਖੁਫੀਆ ਏਜੰਸੀ ਨੇ, ਜਿਹੜੀ ਭਾਰਤ ਦੀ ਖੁਫੀਆ ਏਜੰਸੀ ਹੈ, ਜਾਂ ਅਜੀਤ ਡੋਵਲ ਜਾਂ ਰਵੀ ਸਿਨਹਾ, ਉਹਨਾਂ ਨੇ ਸਿਰਫ ਤਾਂ ਸਿਰਫ ਲਾਰੈਂਸ ਬਿਸ਼ਨੋਈ ਦਾ ਨਾਮ ਵਰਤਿਆ ਤੇ ਉਸ ਨਾਮ ਵਰਤਣ ਦੇ ਬਦਲੇ, ਉਹਦੀ ਫਰੈਂਚਾਈਜ਼ੀ ਲੈਣ ਦੇ ਬਦਲੇ ਉਸ ਨੂੰ ਉਹ ਪੇ ਕਰ ਰਹੇ ਨੇ। ਉਹ ਜਿਹੜੀਆਂ 5 ਸਟਾਰ ਸਹੂਲਤਾਂ ਨੇ ਜੇਲ੍ਹ ਦੇ ਵਿੱਚ, ਉਹ ਉਹਨੂੰ ਪੇ ਕੀਤੀਆਂ ਜਾ ਰਹੀਆਂ ਨੇ ਉਹਦੇ ਬਦਲੇ। ਉਹਨੇ ਫਰੈਂਚਾਈਜ਼ੀ ਵੇਚੀ ਆ, ਆਪਣਾ ਨਾਮ ਵੇਚਿਆ, ਠੀਕ ਹੈ ਨਾ। ਹੁਣ ਸਮਝ ਲੱਗੀ। ਹੁਣ ਐਸੇ ਤਰ੍ਹਾਂ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੈ, ਅਵਤਾਰ ਸਿੰਘ ਖੰਡਾ ਦਾ ਕਤਲ ਹੈ ਤੇ ਉਸ ਤੋਂ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੈ। ਇਹ ਆਪਸ ਦੇ ਵਿੱਚ ਜੁੜੇ ਹੋਏ ਨੇ। ਭਾਵੇਂ ਲਾਰੈਂਸ ਬਿਸ਼ਨੋਈ ਦਾ ਨਾਮ ਵਰਤੇ ਜਾਣ ਨੂੰ ਲੈ ਕੇ ਜੋ ਉਹਦੇ ਨਾਲ ਗੱਲਬਾਤ ਹੋਈ ਹੈ ਸਰਕਾਰ ਦੀ, ਉਹਦੇ ਵਿੱਚ ਵੀ ਅਮਰੀਕੀ ਖੁਫੀਆ ਏਜੰਸੀਆਂ ਵੱਲੋਂ ਉਹਦੇ ਤੋਂ ਪੁੱਛਗਿੱਛ ਕਰਨੀ ਚਾਹੀਦੀ ਹੈ। ਐਸੇ ਤਰ੍ਹਾਂ ਰੀਨਾ ਰਾਏ ਕੋਲੋਂ ਪੁੱਛਗਿੱਛ ਕਰਨੀ ਚਾਹੀਦੀ ਹੈ। ਸੋ ਇਹ ਆਪਸ ਦੇ ਵਿੱਚ ਜੁੜੇ ਹੋਣ ਕਾਰਨ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਮਜ਼ਾਕ ਉਡਾਉਂਦੇ ਸੀ ਦੀਪ ਸਿੱਧੂ ਦੇ ਕਤਲ ਦਾ ਜਾਂ ਸਿੱਧੂ ਮੂਸੇਵਾਲੇ ਦਾ, ਕਿ ਜਦੋਂ ਸਾਡੇ ਵਰਗੇ ਲੋਕ ਬੋਲਦੇ ਸੀ ਕਿ ਇਹ ਕਤਲ ਏਜੰਸੀਆਂ ਨੇ ਕਰਵਾਏ ਨੇ, ਭਾਰਤੀ ਏਜੰਸੀਆਂ ਨੇ ਕਰਵਾਏ ਨੇ, ਤਾਂ ਉਹ ਲੋਕ ਹੱਸਦੇ ਸੀ ਜਾਂ ਆਪਣੇ YouTube ਦੇ ਪ੍ਰੋਗਰਾਮਾਂ ਦੇ ਵਿੱਚ ਉਹ ਲੋਕ ਵਿਅੰਗ ਕੱਸਦੇ ਸੀ।